ਆਹ ਪਲੇਟ ਚ ਕੁਝ ਕਰ ਰਹੀ ਹਾਂ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹੁਣ ਟਾਈਮ
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਿੰਕੂ ਸਰ Royal Collection vlogs 'ਚ ਸਵਾਗਤ ਕਰਦੀ ਹਾਂ। ਅੱਜ ਅਸੀਂ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਤੇ ਆਹ ਅਸੀਂ ਲੈਤੀ ਸੀ ਮਾਰਟ ਚੋਂ।
ਅਸੀਂ ਸਕੂਲੋਂ ਆਏ ਸੀ 3 ਵਜੇ, ਟਾਈਮ ਹੋ ਗਿਆ 3:30। ਕੱਪੜੇ ਮੰਮੀ ਨੇ ਗਾਲਾਂ ਦੇ ਕੇ ਸਾਡੇ ਚੇਂਜ ਕਰਵਾ ਦਿੱਤੇ ਆ।
ਗਾਲਾਂ ਨਹੀਂ ਦਿੱਤੀਆਂ ਸੀ, ਤੁਸੀਂ ਕੱਲਾ ਆਖਿਆ ਸੀ।
ਅਸੀਂ ਹਜੇ ਤੱਕ ਨਾ ਚਾਹ ਪੀਤੀ ਹੈ ਨਾ ਰੋਟੀ ਖਾਧੀ ਹੈ। ਇਹ ਕੀ ਹੈ?
ਇਹ ਖੀਰ ਇੱਧਰ ਬਿੰਦੀਆਂ ਵੀ ਦਿਖਾ ਦਿਓ, ਮੈਂ ਕਰਦੀ ਹਾਂ ਬਈ।
ਪਹਿਲਾਂ ਤਾਂ ਨਾ ਅੱਜ ਸਾਰੇ ਮੈਂ ਪੋਚੇ ਲਾਉਂਦੀ ਨੇ ਚੱਕੀਆਂ ਹੱਥ ਨਾਲ, ਉਹ ਥੱਲੇ ਸਿੱਟੀਆਂ ਨੇ। ਮੈਂ ਅਮਰੀਨ ਅੱਜ ਤਾਂ ਮੈਂ ਇਸ ਲਈ ਇਕੱਠੀਆਂ ਕਰਤੀਆਂ ਵੀ ਤੁਸੀਂ ਹਜੇ ਪੂਰੀ ਨਹੀਂ ਕੀਤੀ ਗੇਮ ਤੇ ਦੁਬਾਰੇ ਆ ਕੇ ਰੋਵੋਗੀਆਂ ਤੇ ਪੈਸੇ ਲਵਾਉਂਗੀਆਂ। ਇਸ ਤੋਂ ਬਾਅਦ ਨਹੀਂ ਇਕੱਠੀਆਂ ਕਰਦੀ ਮੈਂ। ਪਤਾ ਕਿਵੇਂ ਇਕੱਠੀਆਂ ਕੀਤੀਆਂ ਮੈਂ? ਆਏ ਆਏ ਝਾੜੂ ਲਾਉਂਦੀ ਨੇ, ਦੇਖੀ ਆਏ ਉਂਗਲ ਲਾ ਲਾ ਕੇ ਆਏ ਆਏ ਸਾਰੀਆਂ ਕੱਲੀ ਇੱਕ ਇੱਕ ਕਰਕੇ। ਹੋਰ ਹੈ ਗਲੂ ਥੋੜੋ ਸੀਗੀ ਇਹਦੇ ਚ।
ਬਲੂ ਤਾਂ ਨਹੀਂ ਸੀ ਵਿੱਚ? ਬਲੂ।
ਨਾ, ਆ ਸਾਰੀਆਂ ਇਕੱਠੀਆਂ ਕਰੀਆਂ ਪਈਆਂ ਆ ਸੀਗੀਆਂ।
ਇਹ ਚ ਜਿਹੜੀਆਂ ਪਲੇਟ ਚ ਪਹਿਲਾਂ ਹੈ ਨਹੀਂ ਸੀ ਕੋਈ ਵੀ?
ਪਹਿਲਾਂ ਵੀ ਸੀਗੀਆਂ ਪਲੇਟ 'ਚ, ਪਰ ਜਿਹੜੀਆਂ ਇਕੱਠੀਆਂ ਕੀਤੀਆਂ ਉਹ ਸਾਰੀਆਂ ਮੈਂ ਇਹਦੇ ਵਿੱਚ ਹੀ ਪਾਤੀਆਂ ਸੀ, ਫਿਰ ਮੈਂ ਹੋਰ ਭਾਂਡਾ ਨੀ ਲਾਇਆ। ਤੇ ਯੂਨੀਫਾਰਮ ਲਿਆ ਕੇ ਆਏ ਸਿੱਟਤੀ ਭੈਣੇ, ਤੜਕੇ I card ਮੰਗੀ ਚੰਗਾ, ਤੈਨੂੰ ਮੈਂ ਦੇਊਂਗੀ I card.
ਮੰਮਾ,
ਬਈ ਸੋਹਣੀ ਕਿੰਨੀ ਬਣੀ ਆ ਦੇਖਾਂ।
ਵੱਧ ਸੋਹਣੀ ਕਿਹੜੀ ਹੈ?
ਮੈਂ ਹਜੇ ਮੇਰੀ ਬਣੀ ਆਂਦੀ ਆ, ਆਹ ਦੇਖੋ ਜਿੰਨੀ ਪੂਰੀ ਹੋਈ ਆ ਦੇਖੋ।
ਮੰਮੀ, ਵੱਧ ਸੋਹਣੀ ਕਿਹੜੀ ਆ?
ਉਹ ਮਹਿਰੀਨ ਵਾਲੀ ਬਸ ਸੋਹਣੀ ਆ।
ਮੇਰੇ ਵਾਲੀ
ਉਹਦੇ ਵਾਲੀ?
ਹੂੰ।
ਮੇਰੇ ਵਾਲੀ ਨਹੀਂ।
ਦੇਖੀ ਕਿੰਨੀ ਸਿਰ ਪਕਾਈ ਕਰਦੀਆਂ ਨੇ, ਹਾਏ ਰੱਬਾ। ਨਵੀਆਂ ਹੀ ਖੇਡਾਂ, ਨਵਾਂ ਹੀ ਟਾਈਮ ਹਨਾ। ਕੱਲ ਕਿੰਨੇ ਪੈਸੇ ਲਾ ਕੇ ਆਈ ਹੋ?
ਐਮ 200 ਦਾ ਇਹ ਦਸ ਮਾਣੀ 200 ਦਾ ਜੋਰਾਵਰ ਦਾ ਰਿੰਗ ਰੋਲ ਜਿਹਾ ਲਿਆਂਦਾ।
ਹੂੰ।
200 ਦਾ ਸਾਡੇ ਤੋਂ ਨਾ ਪੈਣਾ ਗਾ।
ਮੰਮੀ, ਜੇ ਆ ਪੂਰਾ ਹੋ ਗਿਆ, ਇੱਕ ਗਲਿੱਟਰ ਵਾਲੀ ਸ਼ੀਸ਼ੀ ਦੇ ਦੋਗੇ?
ਨਾ ਬਈ ਨਾ ਨਾ ਨਾ।
ਮੁਕਾ ਦੇ ਗੋ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਸੂਟ ਦਿਖਾਏ ਸੀ ਹਨਾ ਵੀ ਆਪਾਂ ਇਹ ਵਰਕ ਕਰਨਾ, ਤਾਂ ਇਹਨਾਂ ਦੇ ਆਪਾਂ ਟਰੇਸ ਕਰ ਲਏ ਸੀਗੇ ਜੀ ਰੈਡੀ, ਪਰ ਮੇਰੇ ਤੋਂ ਟਰੇਸ ਰੈਡੀ ਕਰਦੇ ਦੀਆਂ ਵੀਡੀਓ ਨਹੀਂ ਬਣੀਆਂ। ਤਾਂ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜੇਕਰ ਤੁਸੀਂ ਮਤਲਬ ਕਿ ਸਲਵਾਰ ਕੱਲੀ ਤੇ ਵਰਕ ਕਰਨਾ, ਜੇ ਤਾਂ ਤੁਸੀਂ ਵਰਕ ਕਰਨਾ ਨਾਰਮਲ ਪਟਿਆਲਾ ਸ਼ਾਹੀ ਸਲਵਾਰ ਦਾ, ਫਿਰ ਤਾਂ ਤੁਸੀਂ ਪੌਂਚਿਆਂ ਤੇ ਵਰਕ ਕਰਨਾ ਤਾਂ ਇਸ ਤਰੀਕੇ ਨਾਲ ਮੇਜ਼ਰ ਕਰਕੇ ਦੋਨੋਂ ਪੌਂਚੇ ਇੱਕ ਸਾਈਡ ਤੇ ਵਰਕ ਹੋ ਜਾਣਗੇ। ਤੇ ਜੇਕਰ ਤੁਸੀਂ ਬਣਾਉਣੀ ਆ ਸਟ੍ਰੇਟ ਸਲਵਾਰ, ਤਾਂ ਮੈਚਿੰਗ ਸੂਟ ਦੇ ਵਿੱਚ ਤੁਸੀਂ ਇੱਕ ਪੌਂਚਾ ਇਸ ਕੰਨੀ ਤੇ ਵਰਕ ਕਰ ਸਕਦੇ ਹੋ ਤੇ ਦੂਸਰਾ ਪੌਂਚਾ ਇਸ ਕੰਨੀ ਤੇ ਵਰਕ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਮੇਜ਼ਰ ਕਰਕੇ ਨਿਸ਼ਾਨ ਲਗਾਉਣੇ ਆ। ਤਾਂ ਮੈਂ ਜਿਹੜਾ ਇਹਦਾ ਮਤਲਬ ਕਿ ਆਪਾਂ ਡਿਜ਼ਾਈਨ ਬਣਾਇਆ, ਇਹਦਾ ਡਿਜ਼ਾਈਨ ਇਹਦੇ ਫਲਾਵਰਸ ਦੇ ਅਕੋਰਡਿੰਗ ਬਣਾਇਆ।
ਪ੍ਰਿੰਟਿੰਗ ਇਹਦੀ ਬਹੁਤ ਸੋਹਣੀ ਆ ਨਾ, ਤੇ ਮੈਚਿੰਗ ਵੀ ਮਤਲਬ ਕਿ ਜਿਵੇਂ ਕਹਿ ਦਈਏ ਕੱਪੜਾ ਵੀ ਬਹੁਤ ਸੋਹਣਾ ਗਾ। ਹਾਂਜੀ, ਪਹਿਲਾਂ ਆਪਾਂ ਇਹਦਾ ਸੈਂਟਰ ਕਰ ਲੈਣਾ। ਆਹ ਵਾਲਾ ਦੇ ਸੈਂਟਰ ਤੇ ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਨੀਚੇ 2 ਇੰਚ ਜਿਹੜਾ 2 ਜਾਂ 2.5 ਜਿੰਨਾ ਕੁ ਤੁਸੀਂ ਪੌਂਚਾ ਬਣਾਉਣਾ ਹਨਾ, ਉਨੀ ਕੁ ਮਾਰਜਨ ਛੱਡ ਦਿੱਤਾ। ਤੇ ਆਪਾਂ ਕਰਾਂਗੇ ਜੀ ਵਰਕ 7 ਇੰਚ ਮੂਹਰੀ ਦੇ ਹਿਸਾਬ ਦੇ ਨਾਲ। ਜੇ ਵੱਧ ਰੱਖਣੀ ਹੋਏ ਤਾਂ ਅਗਲਾ ਸਾਈਡ ਤੋਂ ਪਲੇਨ ਕੱਪੜਾ ਲੈ ਲੈਂਦਾ ਹਨਾ। ਤਾਂ ਇਸ ਤਰੀਕੇ ਨਾਲ ਆਪਾਂ ਸੈਂਟਰ ਕਰਕੇ 14 ਇੰਚ ਮੂਹਰੀ ਦਾ ਜਿਹੜਾ ਵਰਕ ਕਰਾਂਗੇ। ਤੇ ਜਿਹੜੀ ਇਹਦੀ ਡਿਜ਼ਾਈਨਿੰਗ ਕੀਤੀ ਹੈ, ਬਹੁਤ ਟਰੇਸ ਬਣੀ ਪਈ ਹੈ, ਮੇਰਾ ਕੰਮ ਬਹੁਤ ਜ਼ਿਆਦਾ ਪਿਆ ਕਰਨ ਵਾਲਾ ਹਨਾ। ਇਹਦੀ ਡਿਜ਼ਾਈਨਿੰਗ ਆਪਾਂ ਇਸ ਤਰ੍ਹਾਂ ਫਲਾਵਰਸ ਨਾਲ ਕੀਤੀ ਹੋਈ ਆ, ਜਿੱਦਾਂ ਦੇ ਫਲਾਵਰ ਸੀਗੇ ਆਪਾਂ ਉਦਾਂ ਦੇ ਬਣਾਏ ਆ ਹਨਾ। ਹਾਂਜੀ, ਮੈਂ ਤੁਹਾਨੂੰ ਦੱਸ ਦਿੱਤਾ ਕਿ ਆਪਾਂ ਸਲਵਾਰ ਦਾ ਜਿਹੜਾ ਮੇਜਰ ਹੈ ਕਿਸ ਤਰੀਕੇ ਨਾਲ ਕਰਨਾ। ਤਾਂ ਆਪਾਂ ਇਹ ਕਰੀ ਸੀ ਸਟਰੇਟ ਸਲਵਾਰ, ਤਾਂ ਆਪਾਂ ਇਹਦਾ ਸੈਂਟਰ ਕਰਕੇ ਇੱਕ ਪੌਂਚਾ ਇੱਕ ਸਾਈਡ, ਦੂਸਰਾ ਪੌਂਚਾ ਦੂਸਰੀ ਸਾਈਡ ਟਰੇਸ ਕਰ ਲਵਾਂਗੇ। ਜਿੰਨੇ 'ਚ ਆਪਾਂ ਟਰੇਸ ਕਰਦੇ ਹਾਂ ਜੀ, ਉਨੇ ਟਾਈਮ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਨ, ਉਹ ਸਬਸਕ੍ਰਾਈਬ ਕਰ ਲਓ। ਤਾਂ ਤੁਸੀਂ ਘੱਟ ਰੇਟਾਂ ਦੇ ਵਿੱਚ ਵਧੀਆ ਸੋਹਣਾ ਵਰਕ ਕਰਵਾ ਸਕਦੇ ਹੋ। ਜਿਹੜਾ ਕੋਈ ਨੇੜੇ ਤੇੜੇ ਦਾ ਉਹ ਵਿਜ਼ਿਟ ਕਰ ਸਕਦਾ ਹੈ ਨਾ, ਵਰਕ ਦੇਖ ਸਕਦਾ। ਤਾਂ ਇਹ ਸੂਟ ਸੀਗੇ ਜਿਹੜੇ ਇੱਕ ਬੁਟੀਕ ਵਾਲੀ ਭੈਣ ਦੇ ਨੇ। ਬਹੁਤ ਮਤਲਬ ਕਿ ਜਾਇਜ਼ ਜਿਹੇ ਰੇਟ ਨੇ ਆਪਣੇ, ਕੋਈ ਨਜਾਇਜ਼ ਰੇਟ ਨਹੀਂ ਹੈਗੇ। ਹਾਂ, ਥੋੜ੍ਹੀ ਬਹੁਤੀ ਜਿਵੇਂ ਕਹਿ ਲਈਏ ਵੀ ਪ੍ਰੋਬਲਮ ਆ ਸਕਦੀ ਹੁੰਦੀ ਆ, ਉਹ ਪ੍ਰੋਬਲਮ ਇਹ ਆਊਗੀ ਕਿ ਸੂਟ ਕੋਈ 1-2 ਦਿਨ ਲੇਟ ਹੋ ਸਕਦਾ, ਕਿਉਂਕਿ ਮੈਂ ਜਿਵੇਂ ਪਹਿਲਾਂ ਹੀ ਕਹਿੰਦੀ ਹਾਂ ਕਿ ਮੈਂ ਕੰਮ ਬਹੁਤ ਘੱਟ ਫੜਦੀ ਹਾਂ, ਮੈਂ ਉਨਾ ਕੁ ਫੜਦੀ ਹਾਂ ਜਿੰਨਾ ਕੁ ਮੈਂ ਕਰ ਸਕਾਂ। ਪਰ ਫਿਰ ਵੀ ਇਹ ਪ੍ਰੋਬਲਮ ਇਹ ਇਸ ਲਈ ਆ ਜਾਂਦੀ ਹੈ ਕਿ ਕਈ ਵਾਰੀ ਛੋਟਾ ਬੱਚਾ ਉਹ ਬਿਮਾਰ ਹੋ ਜਾਂਦਾ ਜਾਂ ਖੇਡ ਨਹੀਂ ਲੱਗਦਾ, ਤਾਂ ਕਰਕੇ ਕੋਈ ਪ੍ਰੋਬਲਮ ਹੋ ਸਕਦੀ ਹੈ। ਅਦਰਵਾਈਜ਼ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਨਹੀਂ ਮਿਲੂਗੀ। ਤਾਂ ਆਪਾਂ ਇੱਥੇ ਕਰ ਰਹੇ ਹਾਂ ਟਰੇਸ। ਤਾਂ ਅੱਜ ਆਪਾਂ ਕਰੀਆਂ ਸੀ ਦੋ ਸਲਵਾਰਾਂ, ਤਾਂ ਮੈਂ ਤੁਹਾਨੂੰ ਦੂਜੀ ਸਲਵਾਰ ਵੀ ਸ਼ੋਅ ਕਰੂੰਗੀ, ਪਰ ਦੂਸਰੀ ਦੀ ਮੇਰੇ ਤੋਂ ਵੀਡੀਓ ਨਹੀਂ ਬਣਾਈ ਗਈ। ਵੀਡੀਓ ਇੱਥੇ ਜੋਰਾਵਰ ਨੂੰ ਲੈ ਕੇ ਗਏ ਸੀ ਗੁਰਪ੍ਰੀਤ ਉਹਦੇ ਸੈਂਡਲ ਪਾਉਣ, ਫਿਰ ਉਹ ਆ ਗਏ ਸੀਗੇ ਸੈਂਡਲ ਲੈ ਕੇ, ਸੈਂਡਲ ਤੇ ਚੱਪਲਾਂ ਲੈ ਕੇ। ਮਹਿਰੀਨ ਵੀ ਆਪਦੇ ਸ਼ੂਜ਼ ਲੈ ਕੇ ਆਈ ਹੈ ਸਕੂਲ ਵਾਲੇ ਹਨਾ। ਤਾਂ ਜਦੋਂ ਉਹ ਘਰੇ ਆਏ ਤਾਂ ਉਹਨਾਂ ਦਾ ਪੈ ਗਿਆ ਰੌਲਾ, ਤਾਂ ਤੁਹਾਨੂੰ ਉਹ ਵੀ ਵੀਡੀਓ ਮੈਂ ਸ਼ੇਅਰ ਕਰੂੰਗੀ। ਤਾਂ ਉਮੀਦ ਕਰਦੀ ਹਾਂ ਕਿ ਮੇਰੀ ਜਿਹੜੀ ਕੋਸ਼ਿਸ਼ ਆ ਉਹ ਵਧੀਆ ਲੱਗਦੀ ਹੋਊਗੀ। ਜਿਨ੍ਹਾਂ ਭੈਣਾਂ ਨੇ ਘਰੇ ਬੈਠ ਕੇ ਕੰਮ ਸਿੱਖਣਾ ਤਾਂ ਉਹ ਮੇਰੀਆਂ ਵੀਡੀਓ ਤੇ ਕੰਮ ਸਿੱਖ ਵੀ ਸਕਦੀਆਂ ਨੇ ਹਨਾ ਵੇਖ ਕੇ।
ਨੇ ਜਸਵਿੰਦਰ ਸਰ ਆਪਦੇ ਫਲੋਰ ਦੇ ਜਸਵਿੰਦਰ ਸਰ ਖੁਦ ਇੰਚਾਰਜ ਹੈ ਜਿੱਥੇ ਸਰ ਬੈਠੇ ਹੁੰਦੇ ਜ਼ਿਆਦਾਤਰ ਬਿਨ ਆਰਟ ਰੂਮ ਤੋਂ, ਜਿੱਥੇ ਆਰਟ ਐਂਡ ਕਰਾਫਟ ਰੂਮ ਹੈਗਾ ਉੱਥੇ ਦੇ। ਸਭ ਤੋਂ ਵਿਚਾਲੇ ਵਾਲੇ ਫਲੋਰ ਦੇ ਇੰਚਾਰਜ ਸੰਦੀਪ ਮੈਮ ਹੈ, ਮਹਿਰੀਨ ਦੇ ਪੁਰਾਣੇ ਇੰਚਾਰਜ। ਪੰਜਾਬੀ ਦੇ HOD ਹੈਗੇ ਨੇ ਨੇਨਪਾਲ ਮੈਮ, ਸਾਇੰਸ ਦੇ HOD ਹੈਗੇ ਨੇ ਭਾਵਨਾ ਮੈਮ, ਮੈਥ ਦੇ HOD ਹੈਗੇ ਨੇ ਜੰਨਤ ਮੈਮ। ਮੈਂ ਵੀਡੀਓ ਤੁਸੀਂ ਸਟਾਪ ਕੀਤੀ ਸੀ? ਕੱਲ ਤੋਂ ਮੈਂ ਤਾਂ ਦੋ ਬੋਤਲਾਂ ਲੈ ਕੇ ਜਾਇਆ ਕਰੂੰ।
ਕਿਉਂ?
ਬਾਅਦ ਚੰਗਾ ਰਹੀ ਜੇ ਦੋ ਬੋਤਲਾਂ ਲੈ ਗਿਆ।
ਲਓ ਜੀ, ਇੱਥੇ ਦੂਸਰਾ ਪੌਂਚਾ ਟਰੇਸ ਕਰਨ ਲੱਗ ਗਈ ਸੀਗੀ ਮੈਂ ਤੇ ਅਮਰੀਨ ਦੱਸ ਰਹੀ ਆਪਦੇ ਸਕੂਲ ਦੀਆਂ ਗੱਲਾਂ ਬਾਤਾਂ ਹਨਾ। ਉਹ ਬਸ ਐਵੇਂ ਕਰਦੀ ਹੁੰਦੀ ਆ ਜਦੋਂ ਇਕੱਲੀ ਰਵੇ। ਜੇ ਅਮਰੀਨ ਮਹਿਰੀਨ ਹੈਗੀ ਆ ਘਰੇ, ਫਿਰ ਦੋਨਾਂ ਦੀ ਲੜਾਈ ਸ਼ੁਰੂ ਹੁੰਦੀ ਆ। ਜਦੋਂ ਇਕੱਲੀ ਹੁੰਦੀ ਆ ਫਿਰ ਨਹੀਂ ਕੁਛ ਵੀ ਕਹਿੰਦੀ। ਇਕੱਲੀ ਨਾ ਮਹਿਰੀਨ ਕੁਛ ਕਹੇ, ਨਾ ਅਮਰੀਨ ਕੁਛ ਕਹੇ। ਉਹ ਗਈ ਸੀ ਆਪਦੇ ਸ਼ੂਜ਼ ਲੈਣ ਲਈ ਹਨਾ, ਮੈਂ ਜਿਵੇਂ ਪਹਿਲਾਂ ਹੀ ਕਿਹਾ ਕਿ ਉਹ ਸ਼ੂਜ਼ ਲੈਣ ਗਈ ਸੀ, ਤਾਂ ਕਰਕੇ ਸੀਗੀ ਇਕੱਲੀ। ਨਾਲੇ ਤਾਂ ਇਹਨੇ ਮੇਰੀ ਵੀਡੀਓ ਬਣਵਾਤੀ, ਫਿਰ ਤਾਂ ਇਹ ਕੰਮ ਵੀ ਕਰਵਾ ਦਿੰਦੀ ਆ ਤੇ ਨਾਲੇ ਆਪਦੀਆਂ ਗੱਲਾਂ ਬਾਤਾਂ ਦੱਸੀਆਂ ਸਕੂਲ ਦੇ ਵਿੱਚ ਅਸੀਂ ਕੀ ਕੀਤਾ ਕੀ ਨਹੀਂ ਕੀਤਾ ਹਨਾ। ਤਾਂ ਇਸ ਤਰੀਕੇ ਨਾਲ ਬੱਚੇ ਦਾ ਮਨ ਵੀ ਲੱਗ ਜਾਂਦਾ। ਚਲੋ ਆਪਦਾ ਤਾਂ ਜਿਵੇਂ ਚੱਲੀ ਜਾਂਦਾ ਉਵੇਂ ਚੱਲੀ ਜਾਂਦਾ। ਉਮੀਦ ਕਰਦੀ ਹਾਂ ਕਿ ਮੇਰੀ ਹਰ ਇੱਕ ਨਿੱਕੀ ਨਿੱਕੀ ਕੋਸ਼ਿਸ਼ ਤੁਹਾਨੂੰ ਵਧੀਆ ਲੱਗਦੀ ਹੋਊ। ਜੇਕਰ ਵਧੀਆ ਲੱਗਦੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ, ਮੇਰਾ ਪ੍ਰੋਫਿਟ ਹੋ ਜਾਊਗਾ ਥੋੜ੍ਹਾ ਬਹੁਤਾ, ਮੇਰੀ ਹੈਲਪ ਕਰ ਦੋਗੇ। ਹੈਲਪ ਇਸ ਤਰੀਕੇ ਨਾਲ ਹੋਊਗੀ ਜੀ, ਮੇਰੇ ਕੋਲੇ ਆਰਡਰ ਆਉਣਗੇ, ਵੀਡੀਓ ਸ਼ੇਅਰ ਕਰੂੰਗੀ ਤਾਂ ਮੇਰੇ ਸਬਸਕ੍ਰਾਈਬਰ ਵਧਣਗੇ, ਮੇਰੇ ਵਿਊਜ਼ ਵਧਣਗੇ ਹਨਾ। ਚਲੋ ਠੀਕ ਹੈ ਜੀ। ਦੇਖਿਆ ਹੁਣ ਖੇਡ ਲੈਂਦੇ।
ਓਕੇ।
ਉਹਦਾ
ਉਹਨੇ ਮੈਨੂੰ ਦਿੱਤਾ ਸੀ।
ਉਹਨੇ ਬੁਲਾਇਆ ਸੀ ਮੈਨੂੰ।
ਜ਼ੋਰਾਵਰ, ਇਹ ਹੁਣ ਤਾਂ ਭਾਲਦਾ ਨਵੀਆਂ ਨਵੀਆਂ ਖੇਡਾਂ ਹੋਣ। ਦੇਖੀ ਹੱਥ ਨਹੀਂ ਲਾਉਣ ਦਿੰਦਾ ਉਹਨੂੰ। ਫਤਿਹ ਵੀ ਇਹਦਾ ਮਾਰਾ ਆਇਆ ਹਨਾ। ਫਤਿਹ, ਤੈਨੂੰ ਆਏ ਹੋ ਗਿਆ ਖੇਡਾਂ ਲੈ ਕੇ ਆਏ ਆ ਹੈ? ਕਿੱਥੇ ਖੜਾ ਸੀ ਓਏ? ਆਉਂਦਾ ਸੀ। ਇਹ ਵੀ ਬੋਲ ਮਾਰ
ਦੀ ਖੇਡਾਂ ਲੋਹੜੀ।
ਇਹਨੂੰ ਵੀ ਪੂਰਾ ਚਾਅ।
ਲੋੜੀ ਲਈ। ਇਹ ਵੀ ਬੋਲ ਮਾਰਦਾ ਹੁੰਦਾ ਨੂੰ ਅੱਬੇ ਫਤਿਹ ਦੀ ਥਾਂ ਤੇ ਅੱਬੇ ਦੱਸਦਾ। ਜ਼ੋਰਾਵਰ, ਫਤਿਹ ਨੂੰ ਬੋਲ ਮਾਰਿਆ ਜ਼ੋਰਾਵਰ।
ਮੇਰੇ ਵਾਲਾ ਖਰਾਬ ਹੋ ਗਿਆ, ਉਹ ਚ ਬਾਹਲੇ ਚੱਲ ਪੈਂਦੇ, ਉਹ ਵੱਡਾ ਜੀ।
ਇੱਦਾਂ ਵੱਡਾ ਉਹ। ਤੇਰੇ ਕੋਲ ਤਾਂ ਬਾਹਲੀਆਂ ਖੇਡਾਂ ਨੇ ਹੈ।
ਖਰਾਬ ਹੋ ਗਿਆ।
ਤੇਰੇ ਕੋਲ ਤਾਂ ਬਾਹਲੀਆਂ ਖੇਡਾਂ, ਤੇਰਾ ਡੈਡੀ ਬਾਹਲੀਆਂ ਲਿਆ ਕੇ ਦਿੰਦਾ ਤੈਨੂੰ।
ਉਹਦਾ ਅੱਡਾ।
ਲਓ ਜੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ ਸੀਗਾ ਕਿ ਮਹਿਰੀਨ ਆਪਦੇ ਸ਼ੂਜ਼ ਲੈਣ ਗਈ ਸੀ, ਉਹ ਸ਼ੂਜ਼ ਲੈਣ ਗਈ ਸੀ, ਜੋਰਾਵਰ ਦੇ ਸੈਂਡਲ ਤੇ ਚੱਪਲ ਲਿਆ ਕੇ ਦਿੱਤੀ ਆ ਨਾ, ਤਾਂ ਨਾਲ ਲੈ ਕੇ ਆਈ ਖੇਡਾਂ। ਗੁਆਂਢੀਆਂ ਦਾ ਬੇਟਾ ਬਾਹਰ ਖੜਾ ਸੀ, ਉਹ ਵੀ ਆ ਗਿਆ ਵੇਖ ਕੇ ਤੇ ਖੇਡਣ ਦੇ ਲਈ। ਵੈਸੇ ਤਾਂ ਉਹ ਰੋਜ਼ ਹੀ ਆ ਜਾਂਦਾ, ਜਦੋਂ ਉਹਨੂੰ ਪਤਾ ਲੱਗ ਜਾਂਦਾ ਕਿ ਅਮਰੀਨ ਤੇ ਮੈਰੀਨ ਸਕੂਲੋਂ ਆ ਗਏ, ਉਹ ਤਕਰੀਬਨ ਉਦੋਂ ਹੀ ਨਾਲ ਆ ਜਾਂਦਾ ਨਾ। ਬੱਚੇ ਬੱਚਿਆਂ ਨੂੰ ਭਾਲਦੇ ਆ ਖੇਡਣ ਦੇ ਲਈ। ਤਾਂ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਉਹਦੇ ਕੋਲ ਇੰਨੀਆਂ ਸਾਰੀਆਂ ਖੇਡਾਂ ਨੇ, ਪਰ ਫਿਰ ਵੀ ਜਿਵੇਂ ਬੱਚੇ ਨੂੰ ਇਵੇਂ ਹੁੰਦਾ ਵੀ ਉਹ ਲੈ ਕੇ ਆਏ ਆ ਤਾਂ ਮੈਂ ਉਹਦੇ ਨਾਲ ਖੇਡਾਂ, ਉਹ ਨਵੀਂ ਆ, ਉਹ ਪੁਰਾਣੀ ਆ, ਹਨਾ। ਆ ਕੇ ਕਦੇ ਇੱਧਰ ਵੇਖਦਾ, ਕਦੇ ਉੱਧਰ ਵੇਖਦਾ। ਮੈਂ ਕਹਿੰਦੀ ਕੀ ਭਾਲਦਾ, ਤਾਂ ਕਹੂਗਾ ਮੈਂ ਜੋਰਾਵਰ ਦੀਆਂ ਖੇਡਾਂ ਵੇਖਦਾ ਸੀ। ਤੇ ਜੋਰਾਵਰ ਵੀ ਉਹਨੂੰ ਬੋਲ ਮਾਰਦਾ ਫਤਿਹ ਦੀ ਜਗ੍ਹਾ, ਤੁਹਾਨੂੰ ਦੱਸੋ ਅਬੇ, ਉਹਦਾ ਨਾਮ ਹੈ ਫਤਿਹ ਸਿੰਘ। ਤੇ ਇਸ ਤਰੀਕੇ ਨਾਲ ਇਹ ਖੇਡ ਰਹੇ ਨੇ, ਹਨਾ। ਤੇ ਜੋਰਾਵਰ ਨੂੰ ਦੇਖੋ ਵੀ ਨਵੀਂ ਚੀਜ਼ ਦੀ ਆਪਾਂ ਕਹਿੰਦੇ ਆਪਾਂ ਨੂੰ ਖੁਸ਼ੀ ਹੁੰਦੀ ਹੈ, ਛੋਟਾ ਜਿਹਾ ਉਹਨਾਂ ਨੂੰ ਖੁਸ਼ੀ ਹੋਈ ਆ ਵੀ ਮੈਨੂੰ ਨਵੀਂ ਚੀਜ਼ ਮਿਲੀ ਆ। ਕਿਸੇ ਨੂੰ ਹੱਥ ਨਹੀਂ ਲਾਉਣ ਦੇ ਰਿਹਾ, ਇਕੱਲਾ ਹੀ ਬੈਠ ਕੇ ਖੇਡ ਰਿਹਾ ਸੀਗਾ। ਕਰਨਾ। ਲੋ ਜੀ, ਜੋਰਾਵਰ ਸੌਂ ਗਿਆ। ਹੁਣ ਫੇਰ ਟਾਈਮ ਉਹੀ ਹੈ ਨਾ ਵੀ 6:15 ਹੋ ਗਏ ਤੇ ਮੈਂ ਹੁਣ ਰਸੋਈ ਦਾ ਕੰਮ ਕਰਨਾ, ਇਸ ਲਈ ਮੈਂ ਇਹਨੂੰ ਸਮਾ ਦਿੰਦੀ ਹੁੰਦੀ ਆ। ਜਿੱਦਣ ਇਹ ਨਹੀਂ ਸੌਂਦਾ, ਉਦੋਂ ਮੇਰਾ ਕੰਮ ਹੋ ਜਾਂਦਾ ਲੇਟ।
ਸਤਿ ਸ਼੍ਰੀ ਅਕਾਲ। ਇਹਨੂੰ ਤਾਂ ਮੈਂ ਆਈ ਰੱਖ ਦਿੰਨਾ ਗਾ ਕੱਢ ਕੇ।
ਹਾਂ,
ਆ ਜਿਹੜਾ ਫਰੇਮ ਮੈਂ ਕੋਈ ਹੋਰ ਆਰਟ ਬਣਾ ਕੇ ਉਹਨੂੰ ਗੱਤੇ ਤੇ ਚਿਪਕਾ।
ਲਓ ਜੀ, ਆਹ ਸਲਵਾਰ ਵੀ ਟਰੇਸ ਕਰ ਦਿੱਤੀ, ਇਹ ਪੁੱਠਾ ਫੜ ਲਿਆ ਪਤਾ ਕੀ। ਹਾਂ, ਆਹ ਸਲਵਾਰ ਵੀ ਆਪਾਂ ਟਰੇਸ ਕਰਤੀ, ਇਹਦੀਆਂ ਰੀਲਾਂ ਵੀ ਆਪਾਂ ਕੱਢ ਲਈਆਂ ਹਨਾ। ਸਭ ਤੋਂ ਵੱਡਾ ਕੰਮ ਹੁੰਦਾ ਧਾਗੇ ਚੂਜ਼ ਕਰਨਾ।
ਆ ਸ਼ੂਜ਼ ਤੇਰੇ ਆਉਂਦੇ ਆ?
ਰੀਲ ਚੂਜ਼ ਕਰਨ ਤੇ ਨਾ ਬਹੁਤ ਸਿਰ ਭਕਾਈ ਹੁੰਦੀ ਆ, ਤਾਂ ਇਹਦੇ ਵਾਸਤੇ ਆਪਾਂ ਕੇਰਾਂ 4-5 ਰੀਲਾਂ ਕੱਢ ਲਈਆਂ, ਬਾਕੀ ਵਰਕ ਕਰਨ ਵੇਲੇ ਦੇਖਾਂਗੇ।
ਉਹ ਸ਼ੂਜ਼ ਤੇਰੇ ਆਉਂਦੇ ਆ? ਕਿਹੜੇ?
ਦੇਖੋ ਜਿਵੇਂ ਇਹਦੇ ਵਿੱਚ ਬਟਰਫਲਾਈ ਪਾਈ ਹੋਈ ਆ,
ਪਰ ਉਹਨਾਂ ਦੇ ਦੋ ਬੰਨੇ ਤਾਂ ਨਹੀਂ। ਕਿਉਂ?
ਆਹ ਫੁੱਲ ਬਣੇ ਹੋਏ ਆ, ਤਾਂ ਆਪਾਂ ਵਰਕ ਦੇ ਵਿੱਚ ਵੀ ਉਸੇ ਤਰੀਕੇ ਨਾਲ ਫੁੱਲ ਤੇ ਬਟਰਫਲਾਈ ਨਾਲ ਕੱਟ ਵਰਕ ਦਾ ਥੋੜਾ ਜਿਹਾ ਕਰਾਂਗੇ।
ਦੇਖਦੇ ਆ ਦੀਦੀ।
ਤੇ ਜਦੋਂ ਬਣ ਗਿਆ ਤੁਹਾਨੂੰ ਉਦੋਂ ਦਿਖਾਉਂਗੀ। ਅੱਜ ਦੋ ਸਲਵਾਰਾਂ ਟਰੇਸ ਕੀਤੀਆਂ ਨੇ। ਫਿਰ ਜੋਰਾਵਰ ਨੂੰ ਸੈਂਡਲ ਚੱਪਲਾਂ ਦਵਾ ਕੇ ਲਿਆਈ ਸੀ ਹਨਾ, ਉਹ ਦੇਖਣ ਲੱਗ ਗਈ। ਵਿੱਚ ਬੱਚੇ ਆ ਗਏ, ਬੱਚਿਆਂ ਨਾਲ ਖੇਡਣ ਲੱਗ ਗਏ।
ਆਈਡੀਆ।
ਲਓ ਜੀ, ਆਪਾਂ ਆਟਾ ਗੁੰਨ ਲਈਏ। ਲਾਈਟ ਬਹੁਤ ਬੁਰਾ ਹਾਲ ਆ ਨਾ, ਲਾਈਟ ਤੋਂ ਬਿਨਾਂ ਕੰਮ ਨਹੀਂ ਹੁੰਦੇ। ਹੌਲੀ ਹੌਲੀ ਤੁਰੇ ਫਿਰਦੇ ਐਵੇਂ ਭਾਂਡੇ ਭੁੰਡੇ ਚੱਕਦੇ ਸੀ ਤੇ ਆਏ ਦੁੱਧ ਡੁੱਲ ਗਿਆ।
ਮੈਂ ਕਿਹਾ ਕਿਤੇ ਖਾਲੀ ਪਿਆ। ਦੂਜੀ ਰੋਲ ਅਮਰੀਨ ਪਲੀਜ਼, ਹੁਣ ਮੈਨੂੰ ਆਟਾ ਗੁੰਨ ਲੈਣ ਦੇ, ਰੱਖ ਦੇ, ਰੋਟੀ ਤੋਂ ਬਾਅਦ ਖਾ ਲਓ। ਹੁਣ ਫੇਰ ਮੇਰਾ ਕੰਮ ਰੋਕੇਂਗੇ, ਇਹਨੇ ਜਵਾਕ ਉੱਠ ਖੜੂਗਾ ਫਿਰ, ਕੋਈ ਫਾਇਦਾ ਨਹੀਂ। ਕੀ ਕਰੀਏ ਸੱਚੀ, ਬੱਚਿਆਂ ਨਾਲ ਤਾਂ ਨਾ ਸਾਰਾ ਦਿਨ ਹੀ ਬੜਾ ਤੰਗ ਕਰਦੀਆਂ ਨੇ। ਮੈਂ ਤਾਂ ਇੰਨਾ ਖਿੱਚ ਜਾਂਦੀ ਆ ਨਾ। ਦੇਖੀ ਕਿਵੇਂ ਕਰਦੀ ਫਿਰਦੀ ਆ। ਬੋਲ ਬੋਲ, ਕੀ ਬੋਲਣਾ, ਛੇਤੀ ਬੋਲ।
ਮੇਰੇ ਮੰਮਾ।
ਹੁਣ ਤੇਰਾ ਕੋਈ ਕੀ ਕਰੇ, ਕੋਈ ਗੱਲ ਵੀ ਨਹੀਂ। ਇਹ ਮੇਰੇ ਮੰਮਾ, ਮੰਮਾ ਨਾਲ ਕੰਮ ਕਰਾ ਦਿਆ ਕਰ, ਕੰਮ ਤਾਂ ਕਰਾਉਣਾ ਨਹੀਂ। ਆ ਸਬਜ਼ੀ ਪਾ ਕੇ ਆਇਆ ਕਰੋ ਨਾ।
ਕਿੱਧਰ?
ਰੂੜੀ ਤਾਂ ਨਹੀਂ ਪਾਇਆ ਇਹ ਅੱਜ ਨੂੰ ਤਾਂ ਕੁਝ ਨਹੀਂ ਹੋਇਆ, ਤਾਜ਼ੀ ਸਬਜ਼ੀ ਆ, ਡੈਡੀ ਨੇ ਖਾਧੀ ਨਹੀਂ ਫਿਰ ਮੈਂ ਅੱਜ ਰੋਟੀ।
ਨਾਲ ਸੁੱਟਿਆ
ਨਾ ਉੱਥੇ ਬਾਹਰ ਪਾਇਆ, ਮੁਰਗੇ ਖਾ ਜਾਣਗੇ।
ਆਪਣੀ ਮੱਝਾਂ ਨੂੰ ਕੀ ਹੋ ਗਿਆ?
ਮੂੰਹ ਖੁਰ ਦੀ ਬਿਮਾਰੀ ਆਈ ਪਈ ਆ, ਬਿਮਾਰ ਹੋ ਗਈਆਂ ਸੀ ਮੱਝਾਂ।
ਉਹਦਾ ਮਤਲਬ?
ਮੂੰਹ ਖੁਰ ਇੱਕ ਬਿਮਾਰੀ ਹੁੰਦੀ ਆ। ਉਹਦਾ ਮਤਲਬ ਅੱਗੇ ਦੇ ਅੱਗੇ ਮਤਲਬ ਮੇਰੇ ਤੋਂ ਕਾਹਤੋਂ ਪੁੱਛਦੀ? ਮੂੰਹ ਖੁਰ ਬਿਮਾਰੀ ਹੈ ਪੁੱਤ। ਮੱਝਾਂ ਬਿਮਾਰ ਹੋ ਗਈਆਂ ਸੀ ਜੀ, ਤੇ ਮੂੰਹ ਖੁਰ ਦੀ ਜਿਹੜੀ ਬਿਮਾਰੀ ਹੈ ਚੱਲ ਰਹੀ ਆ ਹਨਾ। ਆਪੋ ਆਪਦੇ ਪਸ਼ੂਆਂ ਦਾ ਵੀ ਧਿਆਨ ਰੱਖਿਓ। ਪਸ਼ੂ ਕਿਹੜਾ ਹੁਣ ਲੈਣੇ ਸੌਖੇ ਪਏ ਆ, ਪਸ਼ੂ ਲੈਣੇ ਬਹੁਤ ਔਖੇ ਆ। ਲੱਖ ਡੇਢ ਲੱਖ ਤੋਂ ਘੱਟ ਚੰਗੀ ਮੱਝ ਨਹੀਂ ਮਿਲਦੀ, ਲੱਖ ਡੇਢ ਲੱਖ ਤੋਂ ਘੱਟ ਚੰਗੀ ਗਾਂ ਨਹੀਂ ਮਿਲਦੀ ਹਨਾ। ਕਹਿ ਤਾਂ ਦਿੰਦਾ ਅਗਲਾ 50-60 ਹਜ਼ਾਰ ਦੀ, 50-60 ਹਜ਼ਾਰ ਵਾਲੀਆਂ ਤਾਂ ਐਸੀਆਂ ਵੈਸੀਆਂ ਹੀ ਹੁੰਦੀਆਂ ਨੇ। ਨਾ ਗਾਵਾਂ ਵਧੀਆ ਮਿਲਣ, ਨਾ ਮੱਝਾਂ ਵਧੀਆ ਮਿਲਣ, ਦੁੱਧ ਵਾਲਾ ਪਸ਼ੂ ਨਹੀਂ ਮਿਲਦਾ। ਪਰਮਾਤਮਾ ਦੀ ਛੇਤੀ ਪਤਾ ਲੱਗ ਗਿਆ ਨਾ, ਠੀਕ ਹੋ ਗਈਆਂ। ਚੱਲ ਗੁਰਪ੍ਰੀਤ ਮੈਨੂੰ ਕਹਿੰਦੇ ਇਹਨਾਂ ਦੇ ਪੈਰ ਲੱਗ ਗਏ, ਇਹਨਾਂ ਦੇ ਪੈਰ ਲੱਗ ਗਏ। ਤੇ ਜਦੋਂ ਅਸੀਂ ਡਾਕਟਰ ਨੂੰ ਸੱਦਿਆ, ਉਹ ਕਹਿੰਦਾ ਬਿਮਾਰੀ ਇਹ ਪੈਰਾਂ ਤੋਂ ਸ਼ੁਰੂ ਹੁੰਦੀ ਹੈ, ਵੀ ਮੂੰਹ ਖੁਰ ਚੱਲ ਰਿਹਾ, ਦੁਬਾਰੇ ਵੈਕਸੀਨ ਲਵਾ ਲਓ। ਇਸ ਵਾਰ ਪਤਾ ਨਹੀਂ ਕਿਉਂ ਸਿਵਲ ਹਸਪੀਟਲ ਵਾਲੇ ਵੈਕਸੀਨ ਲਾਉਣ ਨਹੀਂ ਆਏ, ਨਹੀਂ ਤਾਂ ਉਹ ਘਰੇ ਆ ਕੇ ਆਪ ਹੀ ਵੈਕਸੀਨ ਲਾ ਜਾਂਦੇ। ਉਹਨਾਂ ਦੇ ਧਿਆਨ 'ਚ ਹੁੰਦਾ ਨਾ ਵੀ ਕਿਹੜਾ ਘਰ ਕਿੰਨੇ ਪਸ਼ੂ ਰੱਖਦਾ, ਕਿਵੇਂ ਆ। ਜਾਂ ਫਿਰ ਇੱਕ ਬੈਲ ਦੇ ਜਾਂਦੇ ਹੁੰਦੇ ਆ, ਜੇ ਕੋਈ ਘਰੇ ਨਾ ਹੋਵੇ, ਵੀ ਜੈਂਟਸ ਕੋਈ ਘਰੇ ਨਹੀਂ ਹੈਗਾ ਹਨਾ, ਤਾਂ ਉਹ ਵੀ ਪੂਰੀ ਦੀ ਪੂਰੀ ਬੈਲ ਤੇ ਸਰਿੰਜ ਦੇ ਜਾਂਦੇ ਹੁੰਦੇ ਆ ਵੀ ਤੁਸੀਂ ਵੈਕਸੀਨੇਸ਼ਨ ਆਪੇ ਕਰ ਲਿਓ। ਤੇ ਇਸ ਵਾਰ ਪਤਾ ਨਹੀਂ ਕਿਉਂ ਆਏ ਨਹੀਂ ਹੈਗੇ, ਜਾਂ ਵੈਕਸੀਨੇਸ਼ਨ ਨਹੀਂ ਆਈ ਹੈਗੀ, ਕੀ ਪ੍ਰੋਬਲਮ ਹੋ ਗਈ। ਤੇ ਚਲੋ ਜੀ ਠੀਕ ਹੈ, ਅੱਜ ਦੇ ਬਲੌਗ ਦਾ ਕਰਦੇ ਆ ਐਂਡ, ਮਿਲਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਅੱਜ ਕੰਮ ਕਾਫੀ ਹੋਏ ਤੇ ਇਹਦੇ ਪਿੱਛੇ ਤਾਂ ਇਹਨਾਂ ਨੂੰ ਬਹੁਤ ਗਾਲਾਂ ਮਿਲਦੀਆਂ ਨੇ। ਕੀ ਹੈ ਇਹ?
ਇਹ ਸਾਡੀ ਐਕਟੀਵਿਟੀ ਸੀ।
ਕੀ ਬਣਾਇਆ? ਮਾਈ ਐਕਟੀਵਿਟੀ। ਉਹ ਕੀ ਲਿਖਿਆ? ਮਾਈ
ਮਾਈ
ਡੇਲੀ ਰੂਟੀਨ। ਡੇਲੀ ਦੇ ਸਪੈਲਿੰਗ ਗਲਤ ਆ। ਅੱਛਾ, ਕਿੰਨੇ ਵਜੇ ਉੱਠਦਾ?
ਕਿੰਨੇ ਵਜੇ ਉੱਠਦਾ?
6 o'clock.
ਮੇਰੇ ਬੱਚੇ ਮੈਨੂੰ ਕਿੰਨਾ ਮਰਜ਼ੀ ਤੰਗ ਕਰਦੇ ਆ, ਮੈਂ ਰੋਣ ਵੀ ਲੱਗ ਜਾਂਦੀ ਆ ਹਨਾ, ਪਰ ਮੈਨੂੰ ਜਿਹੜੀ ਇਹਨਾਂ ਦੀ ਸਭ ਤੋਂ ਵਧੀਆ ਆਦਤ ਲੱਗਦੀ ਆ ਉਹ ਇਹ ਹੈ ਵੀ ਇਹ ਸਵੇਰੇ ਜਲਦੀ ਉੱਠ ਜਾਂਦੇ ਆ।
ਨੈਕਸਟ.
ਮੰਮਾ ਜੀ।
ਸੋਹਣੀ।
I brush my teeth.
ਆ ਸੋਹਣੀ ਬਣਾਈ ਆ ਚੀਜ਼।
ਹਾਂ।
ਮੰਮਾ, ਕਿਹੜੀ ਆਦਤ ਤੁਹਾਡੀ ਸਭ ਤੋਂ ਵਧੀਆ ਹੈ?
ਸਭ ਤੋਂ ਵਧੀਆ ਆਦਤ ਸਵੇਰੇ ਜਲਦੀ ਉੱਠਣ ਦੀ। ਸਵੇਰੇ ਇਹਨਾਂ ਨੂੰ ਕੋਈ ਉਠਾਵੇ ਨਾ ਉਠਾਵੇ, 5:30 6 ਵਜੇ ਇਹਨਾਂ ਨੇ ਆਪਦੇ ਆਪ ਇੱਕ ਵਾਰੀ ਉੱਠ ਕੇ ਬੋਲ ਲਗਾ ਦੇਣਾ ਹਨਾ। ਚਾਹ ਚੂ ਪੀ ਕੇ, ਅਮਲੀਨ ਕਹਿੰਦੀ ਚਾਹ, ਚਾਹ ਚੂ ਪੀ ਕੇ ਦੁਬਾਰੇ ਪੈ ਜਾਂਦੀਆਂ ਨੇ।
ਚਾਹ।
ਉਹ ਵੀ ਇਹ ਥੋੜਾ ਜਿਹਾ ਮੇਰੇ ਤੋਂ ਡਰਦੀਆਂ ਨੇ ਕਿਉਂਕਿ ਮੈਂ ਘੂਰ ਦਿੰਨੀ ਆ। ਮੈਨੂੰ ਤੰਗ ਪਰ ਬਹੁਤ ਕਰਦੀਆਂ, ਲੜਨ ਲੱਗ ਜਾਂਦੀਆਂ ਨੇ ਆਪਸ ਦੇ ਵਿੱਚ।
ਅਤੇ ਮੈਂ ਤਾਂ ਚਾਹ ਕਈ ਵਾਰ ਚਾਹ ਕੰਮ ਹੁੰਦੀ ਤੇ ਮੈਂ ਉਹ ਨਹੀਂ ਭੱਜ ਜਾਣਾ।
ਤੇ ਕਿਤੇ ਭੱਜ ਜਾਣਾ, ਜਿੱਦੇ ਲੇਟ ਹੋਈ ਉਦੋਂ ਉੱਦੇ ਜਾਣਾ। ਕਦੇ ਹੁੰਦਾ ਉਹ ਤਾਂ ਮੋਸਟਲੀ 100 ਚੋਂ ਇੱਕ ਦਿਨ ਬਾਈ ਚਾਂਸ ਕਦੇ ਕਦਾਈ।
ਮੈਂ ਆਪ ਮੇਰੇ ਮੱਥੇ ਤੇ ਕੋਈ।
ਜਿੰਨਾ ਚਿਰ ਉਹ ਲੜਨ ਨਾ ਉਹਨਾਂ ਨੂੰ ਸਬਰ ਨਹੀਂ ਆਉਂਦਾ ਹਨਾ, ਲੜੇ ਬਿਨਾਂ। ਫਿਰ ਜਾਣ ਬੁੱਝ ਕੇ ਬਲੌਗ ਦੇ ਵਿੱਚ, ਵੀਡੀਓ ਦੇ ਵਿੱਚ ਆਉਂਦੀਆਂ ਨੇ, ਫਿਰ ਗਾਲਾਂ ਪੈਂਦੀਆਂ ਨੇ, ਬਹੁਤ ਤੰਗ ਕਰਦੀਆਂ। ਚਲੋ ਜੀ, ਆਟਾ ਲਿਆ ਗੁੰਨ ਤੇ ਅੱਜ ਦੇ ਬਲੌਗ ਦਾ ਕਰਦੇ ਐਂਡ। ਆਪਾਂ ਰੋਟੀ ਬਣਾ ਲਈਏ, ਦੁੱਧ ਲੈ ਆਈਏ। ਕੱਲ ਨੂੰ ਸਲਵਾਰਾਂ ਤੇ ਜਿਹੜਾ ਵਰਕ ਕਰਾਂਗੇ ਆਪਾਂ ਉਹ ਸ਼ੋਅ ਕਰਾਂਗੇ। ਪਤਾ ਨਹੀਂ ਕਰਨਾ ਵੀ ਕਿ ਨਹੀਂ ਕਰਨਾ, ਹਜੇ ਤਾਂ ਵਰਕ ਹੋਊਗਾ ਜਾਂ ਨਾ ਹੋਊਗਾ। ਹਜੇ ਤਾਂ ਸਭ ਤੋਂ ਵੱਡਾ ਕੰਮ ਇਹ ਪਿਆ ਵੀ ਕਣਕ ਵੱਢਣੀ ਆ, ਕਣਕ ਵੱਢਣੀ ਆ ਤੇ ਮੈਂ ਪੱਲੜ ਨਹੀਂ ਐਤਕੀ ਬਣਾਇਆ। ਪੱਲੜ ਪੱਲੜ ਕਰੀ ਜਾਂਦੇ ਆ। ਕਦੇ ਕਿਸੇ ਦਾ ਸੂਟ ਆ ਜਾਂਦਾ, ਕਦੇ ਜੋਰਾਵਰ ਬਿਮਾਰ ਹੋ ਜਾਂਦਾ, ਕਦੇ ਰੋਣ ਲੱਗ ਜਾਂਦਾ, ਕਦੇ ਕੋਈ ਘਰੇ ਨਹੀਂ ਹੁੰਦਾ, ਬਸ ਆਈਂ ਟਾਈਮ ਨਿਕਲ ਜਾਂਦਾ ਹਨਾ। ਪਿਛਲੀ ਵਾਰੀ ਵੀ ਅਸੀਂ ਪੱਲੀਆਂ ਮੁੱਲ ਬਣਵਾਈਆਂ ਸੀ। ਜਿੱਦਣ ਦਾ ਮੇਰਾ ਵਿਆਹ ਹੋਇਆ ਸੀ ਕਦੇ ਪੱਲੀਆਂ ਮੁੱਲ ਨਹੀਂ ਬਣਵਾਈਆਂ, ਤੇ ਪਿਛਲੇ ਸਾਲ ਜਾ ਕੇ ਸਾਨੂੰ ਬਣਵਾਉਣੀਆਂ ਪੈ ਗਈਆਂ ਹਨਾ, ਕਿਉਂਕਿ ਪਸ਼ੂਆਂ ਦਾ ਕੰਮ ਹੈ ਜੀ, ਬਗਾਨੇ ਬੰਦੇ ਨੇ ਪਸ਼ੂ ਸਾਂਭਣੇ ਆ, ਉਹ ਨਹੀਂ ਸੰਭਾਲਦੇ। ਪੱਲੀ ਜਿੱਥੇ ਜੀ ਕੀਤਾ ਸਿੱਟਤੀ, ਪਸ਼ੂਆਂ ਦੇ ਪੈਰਾਂ 'ਚ ਪਾਟ ਗਈ ਸਿੱਟਤੀ, ਗੱਟੇ ਪਾੜਤੇ ਸਿੱਟਤੇ ਹਨਾ, ਉਹਨਾਂ ਨੂੰ ਕੋਈ ਫਿਕਰ ਨਹੀਂ ਹੁੰਦਾ। ਜਿਹੜਾ ਕੰਮ ਆਪਾਂ ਆਪ ਕਰਨਾ, ਆਪਦੀ ਜ਼ਿੰਮੇਵਾਰੀ ਹੁੰਦੀ ਆ। ਤੇ ਮੈਂ ਕਦੇ ਵੀ ਪੱਲੀਆਂ ਵੀ ਬਣਵਾਈਆਂ ਨਹੀਂ ਸੀਗੀਆਂ, ਸਾਡੇ ਮੰਮੀ ਵੀ ਨਹੀਂ ਬਣਵਾਉਂਦੇ ਹੁੰਦੇ ਸੀ, ਮੇਰੇ ਇੱਥੋਂ ਵਾਲੇ ਮੰਮੀ ਵੀ ਨਹੀਂ ਬਣਵਾਉਂਦੇ, ਆਪ ਹੀ ਬਣਾਉਂਦੇ ਆ ਹਨਾ, ਕਿੰਨੇ ਮਰਜ਼ੀ ਔਖੇ ਹੋਣ। ਇਹ ਕਿਰਸਾਂ ਨੇ ਛੋਟੀਆਂ ਛੋਟੀਆਂ 10-10 20-20 ਰੁਪਈਆਂ ਦੀਆਂ, ਕਹਿਣ ਨੂੰ ਤਾਂ ਅਗਲਾ ਕੁਛ ਹੀ ਮਰਜ਼ੀ ਕਹਿ ਦਿੰਦਾ, ਮੁੱਲ ਬਣਵਾ ਲਓ, ਐਂ ਕਰ ਲਓ। ਜੇ ਆਪਾਂ ਕਿਰਸ ਕਰਾਂਗੇ ਫੇਰ ਹੀ ਅੱਗੇ ਬੱਚੇ ਕਿਰਸ ਕਰਨ ਲੱਗਦੇ ਆ, ਫੇਰ ਹੀ ਘਰ ਵੱਸਦੇ ਆ ਨਾ, ਖੁੱਲੀ ਖੇਡ ਕਰਕੇ ਤਾਂ ਘਰ ਨਹੀਂ ਵੱਸਦੇ। ਤੇ ਹੁਣ ਗੱਟੇ ਉਧੇੜ ਕੇ ਰੱਖੇ ਪਏ ਆ, ਦੇਖਦੇ ਆ ਪੱਲੜ ਬਣਦੇ ਆ ਕਿ ਨਹੀਂ ਬਣਦੇ। ਮੇਰਾ ਤਾਂ ਉਹ ਕੰਮ ਹੋ ਗਿਆ ਕਿ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ। ਚਲੋ ਠੀਕ ਹੈ ਜੀ, ਓਕੇ, ਮਿਲਦੇ ਆ ਕੱਲ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।